NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਦੋਰਾਹਾ ਤੋਂ ਨੀਲੋਂ ਨੂੰ ਜੋੜਦੀ ਇਹ ਪ੍ਰਮੁੱਖ ਸੜਕ ਸਾਲਾਂ ਤੋਂ ਵਿਕਾਸ ਦੀ ਉਡੀਕ ਤੋਂ ਖਸਤਾ ਹਾਲ ਹੋ ਚੁੱਕੀ ਹੈ। ਇਸ ਰੋਡ ਤੇ ਰੇਲਵੇ ਫਾਟਕ ਤੇ ਨਿਰਮਾਣ ਅਧੀਨ ਪੁਲ ਦੀ ਮੰਗ ਪਿਛਲੇ ਇੱਕ ਦਹਾਕੇ ਤੋਂ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ, ਪਰ ਕੇਂਦਰ ਦੀ ਹਕਾਰਤ ਭਰੀ ਨਿਜਾ- ਨੀਤੀਆਂ ਕਾਰਨ ਇਹ ਪ੍ਰੋਜੈਕਟ ਅਜੇ ਤੱਕ ਧੱਕੇ ਖਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਇੰਜੀਨੀਅਰ ਮਨਵਿੰਦਰ ਸਿੰਘ ਗਿਆਸਪੁਰਾ ਨੇ ਅੱਜ ਇਸ ਵਿਸ਼ੇ ਤੇ ਗਹਿਰਾ ਰੋਸ ਜਤਾਉਂਦਿਆਂ ਕੇਂਦਰੀ ਰੇਲਵੇ ਮੰਤਰੀ ਰਵਨੀਤ ਸਿੰਘ ਬਿੱਟੂ ਨੂੰ ਤਿੱਖੇ ਸ਼ਬਦਾਂ ਵਿੱਚ ਲਲਕਾਰਿਆ। ਉਹਨਾਂ ਕਿਹਾ ਕਿ ਬਿੱਟੂ ਪੂਰੇ ਪੰਜਾਬ ਵਿੱਚ ਸਿਰਫ ਝੂਠੇ ਦਾਅਵੇ ਤੇ ਮੰਚਾਂ ਤੋਂ ਘੋਸ਼ਣਾਵਾਂ ਕਰਦੇ ਫਿਰਦੇ ਹਨ। ਸੰਗਰੂਰ ਦਾ ਪੁਲ ਬਣਾਉਣ ਦੀਆਂ ਫੋਟੋਆਂ ਕਰਵਾਈਆਂ ਜਾਂਦੀਆਂ ਹਨ, ਪਰ ਆਪਣੇ ਜੱਦੀ ਹਲਕੇ ਪਾਇਲ ਦੋਰਾਹਾ ਰੋਡ ਦੀ ਦਰਦਨਾਕ ਹਾਲਤ ਉਹਨਾਂ ਨੂੰ ਨਜ਼ਰ ਨਹੀਂ ਆਉਂਦੀ। ਉਹਨਾਂ ਅੱਗੇ ਕਿਹਾ ਕਿ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਆਪਣੀ ਹਿੱਸਾ ਰਕਮ ਦੇ ਕੇ ਅਤੇ ਗਿਆਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਐਨ ਓ ਸੀ ਜਾਰੀ ਕਰ ਚੁੱਕੀ ਹੈ। ਇਸ ਤੋਂ ਬਾਅਦ ਵੀ ਕੇਂਦਰ ਨੇ ਦਿਲਚਸਪੀ ਨਹੀਂ ਲਈ। ਇਹ ਸਿਰਫ ਰਾਜਨੀਤਿਕ ਅਹੰਕਾਰ ਦਾ ਨਤੀਜਾ ਹੈ ਕਿ ਪੰਜਾਬ ਦਾ ਹਿੱਸਾ, ਖਾਸ ਤੌਰ ਤੇ ਮਾਲਵਾ ਖੇਤਰ, ਪਿੱਛੇ ਧੱਕਿਆ ਜਾ ਰਿਹਾ ਹੈ। ਇਹ ਗਿਆਸਪੁਰਾ ਨੇ ਤਿੱਖਾ ਹਮਲਾ ਕੀਤਾ। ਉਹਨਾਂ ਕਿਹਾ ਕਿ ਦੋ ਕਿਲੋਮੀਟਰ ਦੀ ਟੁੱਟੀ ਹੋਈ ਸੜਕ ਤੇ ਰੋਜ਼ਾਨਾ ਹਜ਼ਾਰਾਂ ਵਾਹਨ ਚੱਲਦੇ ਹਨ। ਗੱਡੀਆਂ, ਐਂਬੂਲੈਂਸਾਂ, ਸਕੂਲ ਵੈਨਾਂ ਲਈ ਇਹ ਸੜਕ ਮੌਤ ਦਾ ਫਾਟਕ ਬਣੀ ਹੋਈ ਹੈ। ਜੇ ਇਹਨਾਂ ਨੂੰ ਤੁਰੰਤ ਟੈਂਡਰ ਜਾਰੀ ਕਰਕੇ ਨਿਰਮਾਣ ਸ਼ੁਰੂ ਨਾ ਕੀਤਾ ਤਾਂ ਲੋਕ ਰੇਲਵੇ ਲਾਈਨ ਤੇ ਬੈਠ ਕੇ ਸੰਘਰਸ਼ ਕਰਨ ਲਈ ਮਜਬੂਰ ਹੋਣਗੇ। ਇਸ ਮੌਕੇ ਵਿਸ਼ਾਲ ਧਰਨਾ ਵੀ ਹੋਇਆ, ਜਿਸ ਵਿੱਚ ਨਗਰ ਕੌਂਸਲਰ ਤੋਂ ਕੌਂਸਲ ਦੋਰਾਹਾ ਦੇ ਪ੍ਰਧਾਨ ਸੁਦਰਸ਼ਨ ਕੁਮਾਰ ਪੱਪੂ, ਕੌਂਸਲਰ ਕੁਰਬਾਨ- ਕੁਲਵੰਤ ਸਿੰਘ, ਰਣਜੀਤ ਸਿੰਘ, ਚੇਅਰਮੈਨ ਬੂਟਾ ਸਿੰਘ ਰਾਣੋ, ਚੇਅਰਮੈਨ ਕਰਨ ਸਿਹੋੜਾ ਤੋਂ ਇਲਾਵਾ ਪਿੰਡਾਂ ਦੇ ਪੰਚ, ਸਰਪੰਚ, ਵਪਾਰੀ ਤੇ ਵੱਡੀ ਗਿਣਤੀ ਵਿੱਚ ਨਾਗਰਿਕ ਮੌਜੂਦ ਰਹੇ। ਲੋਕਾਂ ਨੇ ਬੱਸਾਂ ਤੇ ਰਾਹਗੀਰਾਂ ਨੂੰ ਰੋਕ ਕੇ ਆਪਣਾ ਰੋਸ ਪ੍ਰਗਟ ਪ੍ਰਗਟਾਇਆ ਤੇ ਨਾਅਰੇਬਾਜ਼ੀ ਕੀਤੀ। ਇਸ ਦੌਰਾਨ ਅੰਬਾਲਾ ਤੋਂ ਰੇਲਵੇ ਵਿਭਾਗ ਦੇ ਐਸਏਈ ਅਮਰਜੀਤ ਸਿੰਘ ਨੇ ਮੌਕੇ ਤੇ ਪਹੁੰਚ ਕੇ ਭੀੜ ਨੂੰ ਭਰੋਸਾ ਦਿੱਤਾ ਕਿ ਐਨਓਸੀ ਦੀ ਕਾਰਵਾਈ ਮੁਕੰਮਲ ਹੋ ਚੁੱਕੀ ਹੈ ਅਤੇ ਅਤੀ ਜਲਦੀ ਟੈਂਡਰ ਜਾਰੀ ਕਰਕੇ ਕੰਮ ਸ਼ੁਰੂ ਕੀਤਾ ਜਾਵੇਗਾ। ਵਿਧਾਇਕ ਗਿਆਸਪੁਰਾ ਨੇ ਅੰਤ ਵਿੱਚ ਕਿਹਾ ਕਿ ਜਨਤਾ ਦੇ ਸਬਰ ਦਾ ਇੰਤਹਾ ਹੋ ਚੁੱਕੀ ਹੈ। ਹੁਣ ਇਹ ਪੁਲ ਬਣੇਗਾ, ਨਹੀਂ ਤਾਂ ਇਤਿਹਾਸ ਵਿੱਚ ਇਸ ਨੂੰ ਤਰਕ ਨਾਲ ਨਹੀਂ, ਜਨ ਅੰਦੋਲਨ ਨਾਲ ਲਿਖਿਆ ਜਾਵੇਗਾ।